News, views, voices of the global Indian community. India Abroad.
ਪੰਜਾਬੀਆਂ ਲਈ ਖੁਸ਼ਖਬਰੀ ਹੈ, ਪੰਜਾਬ ਦੇ ਸਿੱਧੇ ਹੀ ਅੰਤਰਰਾਸ਼ਟਰੀ ਹਵਾਈ ਸੰਪਰਕ ਨੂੰ ਇੱਕ ਹੋਰ ਵੱਡਾ ਹੁਲਾਰਾ ਮਿਲਣ ਜਾ ਰਿਹਾ ਹੈ। ਬਹੁਤ ਹੀ ਲੰਮੇ ਸਮੇਂ ਤੋਂ ਫਲਾਈ ਅੰਮ੍ਰਿਤਸਰ ਇਨੀਸ਼ੀਏਟਿਵ ਵੱਲੋਂ ਵੀ ਅਸੀਂ ਯਤਨ ਕਰ ਰਹੇ ਸੀ ਕਿ ਪੰਜਾਬ ਜਿਹੜਾ ਹੈ ਉਹ ਸਿੱਧਾ ਹੋਰ ਇੰਟਰ ਇੰਟਰਨੈਸ਼ਨਲ ਡੈਸਟੀਨੇਸ਼ਨ ਨਾਲ ਜੁੜੇ, ਤੇ ਉਹਦੇ ਵਿੱਚ ਇੱਕ ਸੀਗੀ ਥਾਈਲੈਂਡ। ਸੋ ਥਾਈਲੈਂਡ ਦੇ ਬੈਂਕਾਕ ਦੇ ਏਅਰਪੋਰਟ ਡੌਨ ਡੌਨ ਮਿਓਂਗ ਇੰਟਰਨੈਸ਼ਨਲ ਏਅਰਪੋਰਟ ਹੈ ਜਿਹੜਾ, ਉੱਥੇ ਦੋ ਏਅਰਪੋਰਟ ਨੇ, ਇੱਕ ਸਵਰਨ ਭੂਮੀ B K K ਤੇ ਦੂਜਾ ਏਅਰਪੋਰਟ ਹੈ D M K। D M K ਤੋਂ ਸਿੱਧਾ ਅੰਮ੍ਰਿਤਸਰ ਲਈ ਥਾਈਲੈਂਡ ਦੀ ਥਾਈ ਲਾਇਨ ਏਅਰ ਵੱਲੋਂ ਅਠਾਈ ਅਕਤੂਬਰ ਤੋਂ ਸਰਦੀਆਂ ਸ਼ੁਰੂ ਹੋਣ ਤੋਂ ਪਹਿਲਾਂ ਸਿੱਧੀ ਉਡਾਨ ਹਫ਼ਤੇ 'ਚ ਚਾਰ ਦਿਨ ਸ਼ੁਰੂ ਕੀਤੀ ਜਾ ਰਹੀ ਹੈ। ਇਹ ਉਡਾਨ ਸੋਮਵਾਰ, ਮੰਗਲਵਾਰ, ਵੀਰਵਾਰ ਤੇ ਸ਼ਨੀਵਾਰ ਉੱਥੋਂ ਰਾਤ ਨੂੰ ਚੱਲ ਕੇ ਅੰਮ੍ਰਿਤਸਰ ਪੁੱਜੇਗੀ ਰਾਤੀ ਤਕਰੀਬਨ ਗਿਆਰਾਂ ਪੰਜੀ ਤੇ, ਤੇ ਫੇਰ ਹੀ ਮਿਡਨਾਈਟ ਤੋਂ ਬਾਅਦ, ਅੱਧੀ ਰਾਤ ਤੋਂ ਬਾਅਦ ਬਾਰਾਂ ਪੰਜੀ ਤੇ ਰਵਾਨਾ ਹੋ ਕੇ ਮੰਗਲਵਾਰ, ਬੁੱਧਵਾਰ, ਸ਼ੁੱਕਰਵਾਰ ਤੇ ਐਤਵਾਰ ਨੂੰ ਇਹ ਫਿਰ ਸਵੇਰੇ ਛੇ ਦਸ ਤੇ ਥਾਈਲੈਂਡ ਪਹੁੰਚੇਗੀ। ਥਾਈਲੈਂਡ ਵੀ ਇੱਕ ਵੱਡੀ ਟੂਰਿਸਟ ਡੈਸਟੀਨੇਸ਼ਨ ਹੈ ਤੇ ਅੰਮ੍ਰਿਤਸਰ ਗੁਰੂ ਕੀ ਨਗਰੀ, ਸ੍ਰੀ ਗੁਰੂ ਰਾਮਦਾਸ ਜੀ ਅੰਤਰਰਾਸ਼ਟਰੀ ਹਵਾਈ ਅੱਡਾ, ਗੁਰੂ ਰਾਮਦਾਸ ਪਾਤਸ਼ਾਹ ਦੀ ਵਸਾਈ ਵਸਾਈ ਨਗਰੀ ਤੇ ਪੰਜਾਬ ਦਾ ਸਭ ਤੋਂ ਬਿਜ਼ੀਐਸਟ ਹਵਾਈ ਅੱਡਾ, ਉਹਦੇ ਲਈ ਇੱਕ ਹੋਰ ਅੰਤਰਰਾਸ਼ਟਰੀ ਡੈਸਟੀਨੇਸ਼ਨ ਜੁੜਨ ਜਾ ਰਹੀ ਹੈ। ਇਹਦੇ ਨਾਲ ਵਪਾਰ ਨੂੰ, ਉਦਯੋਗ ਨੂੰ ਤੇ ਸਭ ਤੋਂ ਵੱਧ ਟੂਰਿਜ਼ਮ ਜਿਹੜਾ ਪੰਜਾਬ ਚ ਆਉਂਦਾ ਹੈ ਅੰਮ੍ਰਿਤਸਰ ਤਿਹੱਤਰ ਪਰਸੈਂਟ, ਸੱਤਰ ਤੋਂ ਪਚੱਤਰ ਪਰਸੈਂਟ, ਉਹਨੂੰ ਹੋਰ ਹੁਲਾਰਾ ਮਿਲੇਗਾ। ਨਾਲ ਦੀ ਨਾਲ ਪੰਜਾਬ ਵਾਲੇ ਵੀ ਜਿਹੜੇ ਇਸ ਸਮੇਂ ਏਅਰ ਏਸ਼ੀਆ ਐਕਸ, ਮਲੇਸ਼ੀਆ ਏਅਰਲਾਈਨ, ਬੈਟਿਕ ਏਅਰ ਤੇ ਕੁਆਲਾਲੰਪੁਰ ਰਾਹੀਂ ਥਾਈਲੈਂਡ ਜਾਂਦੇ ਹਨ ਤੇ ਜਾਂ ਫਿਰ ਉਹ ਸਕੂਟ ਰਾਹੀਂ ਸਿੰਗਾਪੁਰ ਰਾਹੀਂ ਜਾਂਦੇ ਹਨ, ਉਹ ਜਿਹੜਾ ਅੱਠ ਤੋਂ ਬਾਰਾਂ ਘੰਟੇ ਦਾ ਸਫ਼ਰ ਹੈ ਉਹ ਸਿਰਫ ਚਾਰ ਘੰਟੇ ਪੰਤਾਲੀ ਮਿੰਟ ਬੈਂਕਾਕ ਤੋਂ ਅੰਮ੍ਰਿਤਸਰ ਤੇ ਚਾਰ ਘੰਟੇ ਵੀਹ ਮਿੰਟ ਅੰਮ੍ਰਿਤਸਰ ਤੋਂ ਬੈਂਕਾਕ 'ਚ ਪੂਰਾ ਕੀਤਾ ਜਾ ਸਕੇਗਾ। ਸਮੇਂ ਦੀ ਬਚਤ ਹੋਏਗੀ ਤੇ ਨਾਲ ਦੀ ਨਾਲ ਜਿਹੜਾ business ਹੈ ਇਹਨਾਂ ਦੋਵਾਂ ਡੈਸਟੀਨੇਸ਼ਨਸ ਦੇ ਦਰਮਿਆਨ, ਖਾਸ ਕਰਕੇ ਪੰਜਾਬੀਆਂ ਲਈ, ਉਹ ਵਧੇਗਾ। ਜਿਹੜਾ ਪੰਜਾਬੀ ਭਾਈਚਾਰਾ ਹੈ ਥਾਈਲੈਂਡ, ਉਹ ਵੀ ਸਿੱਧਾ ਅੰਮ੍ਰਿਤਸਰ ਪਹੁੰਚ ਸਕੇਗਾ, ਹਰਿਮੰਦਰ ਸਾਹਿਬ ਤੇ ਹੋਰ ਜਿਹੜੇ ਇਤਿਹਾਸਕ ਸਥਾਨ ਹਨ ਜਾਂ ਹੋਰ ਟੂਰਿਜ਼ਮ ਪਲੇਸਿਸ ਨੇ, ਉੱਥੇ ਜਾ ਸਕਣਗੇ। ਤੇ ਇਸੇ ਤਰ੍ਹਾਂ ਹੀ ਪੰਜਾਬੀਆਂ ਨੂੰ ਫਲਾਈ ਅੰਮ੍ਰਿਤਸਰ ਇਨੀਸ਼ੀਏਟਿਵ ਵੱਲੋਂ ਅਸੀਂ ਇਹੋ ਕਹਿ ਬੇਨਤੀ ਕਰਦੇ ਰਹਿੰਦੇ ਹਾਂ ਕਿ ਦਿੱਲੀ ਦੀ ਖੱਜਲ ਖੁਆਰੀ ਤੋਂ ਬਚਣ ਲਈ ਜ਼ਰੂਰ ਅੰਮ੍ਰਿਤਸਰ ਨੂੰ ਤਰਜੀਹ ਦਈਏ। ਜਿੰਨੀਆਂ ਵੱਧ ਉਡਾਨਾਂ ਇੱਥੇ ਸ਼ੁਰੂ ਹੋਣਗੀਆਂ, ਵੱਧ ਯਾਤਰੀ ਆਉਣਗੇ, ਫੇਰ ਹੀ ਹੋਰ ਏਅਰਲਾਈਨਸ ਆਉਣਗੀਆਂ। ਤੇ ਇਹ ਜਿਹੜਾ ਰਿਸਪਾਂਸ ਹੈ, ਖਾਸ ਕਰਕੇ ਆਸਟ੍ਰੇਲੀਆ ਤੋਂ ਵਾਇਆ ਟ੍ਰੈਫਿਕ ਜਿਹੜੀ ਆ ਰਹੀ ਹੈ, ਉਹਨਾਂ ਦੇ ਚੰਗੇ ਰਿਸਪਾਂਸ ਕਰਕੇ ਹੀ ਹੋਰ ਏਅਰਲਾਈਨਸ ਇੱਥੋਂ ਆ ਰਹੀਆਂ ਨੇ। ਹੋਰ ਵੀ ਬਹੁਤ ਪੋਟੈਂਸ਼ੀਅਲ ਹੈ ਇਸ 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 ਪਾਸਿਓਂ। ਜਿਹੜੇ ਜਿਹੜੇ ਡੈਸਟੀਨੇਸ਼ਨ ਹੁਣ ਅੰਮ੍ਰਿਤਸਰ ਤੋਂ ਜੁੜੇ ਨੇ ਹੁਣ ਦੋਹਾ, ਦੁਬਈ, ਸ਼ਾਰਜਾ ਤੇ ਯੂਕੇ ਵਿੱਚ ਲੰਡਨ, ਗੈਟਵਿਕ ਤੇ ਬਰਮਿੰਘਮ ਤੇ ਨਾਲ ਹੀ ਇਟਲੀ ਦਾ ਮਿਲਾਨ ਤੇ ਰੋਮ। ਤੇ ਇਸੇ ਤਰ੍ਹਾਂ ਹੁਣ ਜੇ ਆਪਾਂ ਸਾਊਥ ਈਸਟ ਏਸ਼ੀਆ ਦੀ ਗੱਲ ਕਰੀਏ, ਦੂਜੇ ਪਾਸੇ ਨੂੰ ਕੁਆਲਾਲੰਪੁਰ, ਸਿੰਗਾਪੁਰ ਤੇ ਹੁਣ ਬੈਂਕਾਕ। ਸੋ ਇਹ ਡੈਸਟੀਨੇਸ਼ਨ ਜੁੜੀਆਂ ਨੇ ਤੇ ਅਗਾਂਹ ਵੀ ਜਿਹੜੇ ਹਾਂ ਹੋਰ ਏਅਰਲਾਈਨਸ ਜਿਹੜੀਆਂ ਨੇ ਉਹ ਜ਼ਰੂਰ, ਜਿਨ੍ਹਾਂ ਕੋਲ ਪਰਮਿਸ਼ਨ ਹੈਗੀ ਅੰਮ੍ਰਿਤਸਰ ਆਉਣ ਦੀ, ਉਹ ਇਹਨਾਂ ਨੂੰ ਜ਼ਰੂਰ ਕੰਸੀਡਰ ਕਰਨਗੇ ਜੇਕਰ ਅਸੀਂ ਇਹਨਾਂ ਨੂੰ ਕਾਮਯਾਬ ਕਰਾਂਗੇ। ਅ, ਇੱਕ ਹੋਰ ਚੀਜ਼ ਜਿਹੜੀ ਹੈ ਅਸੀਂ ਵਾਰ-ਵਾਰ ਕੋਸ਼ਿਸ਼ ਕਰ ਰਹੇ ਹਾਂ, ਉਹ ਬੱਸ ਸੇਵਾ ਦੀ। ਉਮੀਦ ਕਰਦੇ ਹਾਂ ਕਿ ਪੰਜਾਬ ਸਰਕਾਰ ਇਹ ਜਿਹੜੀ ਮੰਗ ਹੈ ਉਸ ਨੂੰ ਜਲਦੀ ਪੂਰਾ ਕਰੇਗੀ। ਥਾਈਲੈਂਡ ਦੇ ਕਰਾਬੀ, ਫੂਕੇਟ ਤੇ ਹੋਰ ਡੈਸਟੀਨੇਸ਼ਨਸ ਲਈ ਵੀ ਪੰਜਾਬੀ ਜਿਹੜੇ ਨੇ ਇਹਨਾਂ ਉਡਾਣਾਂ ਤੇ ਸਿੱਧਾ ਜਾ ਸਕਣਗੇ। ਬਹੁਤ ਬਹੁਤ ਧੰਨਵਾਦ।